ਮਰਗਟ ਨੰਨੇ ਵੀ ਨਹੀਂ ਨਹੀਂ ਇਹਨੇ ਕੀ ਕਰਵਾਇਆ ਓਏ ਤਾ ਵੇਖ ਨਾ ਇੱਕ ਮਿੰਟ ਇਹ ਫਸ ਮਿੰਟ ਮੈਂ ਉਹ ਵੇਖੋ ਮੈਂ ਉਹ ਮੈਂ ਰਪਿੰਦਰ ਸਿੰਘ ਆਪਾਂ ਟਾਕਲੋਨੀ ਬੰਦੀ ਹਰਕ ਬਹਲੇ ਚੱਕਦਾ ਇਹ ਬਾਈਪਾਸ ਤੇ ਨਾ ਇੱਥੇ ਕਲੋਨੀ ਦਾ ਸਾਰਾ ਕੂੜਾ ਲੱਗਾ ਹੈਗਾ ਆਹ ਤੱਕ ਵੇਖੋ ਤੁਸੀਂ ਇੱਥੇ ਪਹਿਲਾਂ ਕੂੜਾ ਦਾ ਢੇਰ ਲੱਗਾ ਦਾ ਸੀ ਆਪਾਂ ਉਹ ਸਾਰਾ ਕੂੜਾ ਚੁਕਾ ਕੇ ਤੇ ਮਿੱਟੀ ਪਾਤੀ ਠੀਕ ਹੈ ਜੀ ਤੁਸੀਂ ਅੱਗੇ ਵੀ ਵੇਖ ਸਕਦੇ ਹੋ ਸੜਕ ਦੇ ਨਾਲ ਕਿਤੇ 1 ਫੁੱਟ ਮਿੱਟੀ ਹੈ ਨਹੀਂ ਅਸੀਂ ਇੱਥੇ ਮਿੱਟੀ ਪਾਈ-ਪਾਈ 10 ਦਾ ਫੁੱਟ ਨਾਲ ਲਾਈ ਆ ਇੱਧਰ ਵੀ ਕੂੜਾ ਦੀ ਸਮੱਸਿਆ ਕਰਕੇ ਇੱਥੇ ਮਿੱਟੀ ਲਾਈ ਵੀ ਕੂੜਾ ਗਾਂਹ ਚਲ ਜੇ ਅਸੀਂ ਇਹ ਕਰ ਰਹੇ ਆ ਵੀ ਇੱਥੇ ਮਿੱਟੀ ਲਾ ਲਈ ਦਾ ਠੀਕ ਹੈ ਕਿ ਲੋਕੀ ਕੂੜਾ ਨਾ ਸੁੱਟਣ ਕਲੋਨੀ ਆ ਤੁਹਾਡੇ ਸਾਹਮਣੇ ਹੈ ਕੈਮਰਾ ਮਾਰੋ ਉਧਰ ਸਾਰੇ ਵੀ ਇੱਥੇ ਮਿੱਟੀ ਲਾਤੀ ਕੂੜਾ ਗਾਂਹ-ਗਾਹ ਜਾਂ ਡਾ ਪਿਆ ਹੁਣ ਜੇ ਇਥੋਂ ਅਸੀਂ ਬੰਦ ਕਰ ਦਿੰਨੇ ਆ ਤੇ ਕੂੜਾ ਇੱਥੇ ਡਿਗਣ ਨਾ ਪੰਦਾ ਆਪਾਂ ਦੇ ਸਾਰਾ ਧਿਆਨ ਦੇ ਵਿੱਚ ਆ। ਇਹ ਇੱਕ ਬੰਦਾ ਨਾ ਇਹਦਾ ਰਕਬਾ ਨਾ ਕੋਈ ਗੱਲ ਨਾ ਇਹਦੀ ਕੋਈ ਜ਼ਮੀਨ ਇੱਥੇ ਸਰਕਾਰੀ ਜ਼ਮੀਨ ਜੰਗਲਾਤ ਦੀ ਜ਼ਮੀਨ ਆ। ਜੰਗਲਾਤ ਵਾਲੇ ਆ ਕੇ ਰੋਕਣ ਠੀਕ ਹੈ ਨਹੀਂ ਇਹ ਗੈਂਗਸਟਰ ਸੱਦ ਕੇ ਇੱਥੇ ਤੇ ਆ ਜਾਂਦਾ ਰੋਜ਼ ਹੀ ਮੁੰਡੇ ਸੱਦ ਲਾਂਦਾ ਹੀ ਇੱਥੇ ਹਥਿਆਰ ਕੱਢਦਾ ਆ। ਇਹ ਮਿੱਟੀ ਆਪਣੀ ਆ। ਅਰ ਚੁੱਕਣ ਦੇ ਆਹ ਜੀ ਅੱਜ ਵੀ ਅਸੀਂ ਕਿਹਾ ਵੀ ਜੇ ਕਿਨੂੰ ਉਤਰਾ ਜਾ ਵੇਖੋ ਰੋਡ ਦੇ ਨਾਲ ਪਿਛੇ ਕਿਤੇ 3 ਫੁੱਟ ਲੱਗੀ ਦੀ ਆ। ਅਸੀਂ ਇੱਥੇ 15 ਫੁੱਟ ਨਾਲ ਲਾਈ ਦੀ ਆ। ਵੀ ਕਿਸੇ ਨੂੰ ਕੋਈ ਮੁਸ਼ਕਲ ਨਾ ਆਏ। ਥੱਲੇ ਵੀ ਤੁਸੀਂ ਵੇਖ ਸਕਦੇ ਹੋ ਵੀ ਜੋ ਗਰਾਊਂਡ ਲੈਵਲ ਆ ਉਸੇ ਲੈਵਲ ਤੇ ਕਿਤੋਂ ਪੁੱਟੀ ਨਹੀਂ ਗਈ ਦੀ ਸਾਡੀ ਮਿੱਟੀ ਹਾਨੂੰ ਹੀ ਨਹੀਂ ਚੁੱਕੰਦੇ ਇਹ ਐਂ ਸਿਰਫ ਇੱਥੇ ਲਾਂਦ ਦਾ ਕਾਰਨ ਇਹ ਆ ਵੀ ਜੇ ਅਸੀਂ ਨਹੀਂ ਲਾਂਦੇ ਤੇ ਕਲੋਨੀ ਸਾਰੀ ਕੂੜਾ ਸੁੱਟਦੀ ਇੱਥੇ ਹੁਣ ਘਰ ਸਾਹਮਣੇ ਮੇਰਾ ਘਰ ਆ ਠੀਕ ਹੈ ਨਹੀਂ ਅਲਰਜੀ ਇਹਨਾਂ ਨੂੰ ਇਸ ਗੱਲ ਦੀ ਆ ਪੇਨਰ ਮੇਰੇ ਲਾਗੇ ਖੋਲਿਆ ਬੰਣਿਆ ਕਬਣ ਬਣਿਆ ਕੁੱਕ ਤੱਕ ਹੈ ਨਹੀਂ ਸਵੇਰੇ 8 ਵਜੇ ਤੋਂ ਇੱਥੇ ਕੁੜੀਆਂ ਮੁੰਡਿਆਂ ਨੇ ਸਟਾਰਟ ਹੋ ਜਾਂਦੇ ਆ ਇਹ ਗੱਲ ਤੋਂ ਮੈਂ ਰੋਕਦਾ ਬਸ ਇਹ ਗੱਲ ਦੀ ਰੰਜਿਸ਼ ਆ ਉਹ ਗੱਲ ਦਾ ਪੰਗਾ ਲੈਂਦੇ ਆ ਨਰਨਾ ਪੰਜ ਸਾਰਾ ਰਿਆ ਸੀ ਸਾਹਮਣੇ ਤੁਸੀਂ ਝਾਤੀ ਮਾਰੋ ਸਾਰੇ ਘ ਕੋਈ ਬੋਲ ਨਹੀਂ ਸਕਦਾ ਇਹ ਉਹਨੂੰ ਮੁੰਡਿਆਂ ਦਾ ਧੌਂਸ ਦਿਖਾ ਕੇ ਉਹ ਕਲੋਨੀ 'ਚ ਕਦੀ ਕਿਸ ਦੇ ਘਰ ਗੋਲੀ ਚਲਾਤੀ ਹੁਣ ਹਾਲੇ ਚੱਕ ਚਲਾਤੀ ਹੁਣ ਥੋੜੇ ਦਿਨ ਪਹਿਲਾਂ ਜੂਨ ਚੱਕ ਚਲਾਤੀ 5 ਤਰੀਕ ਨੂੰ ਸਾਡੇ ਤੇ ਚਲਾਤੀ ਜਿਹਦੀ ਵੀਡੀਓ ਵੀ ਆ ਸਾਰਾ ਕੁਝ ਸਾਡੇ ਕੋਲ ਤਾਂ ਵੀ ਪੁਲਿਸ ਕੋਈ ਕਾਰਵਾਈ ਨਹੀਂ ਕਰਦੀ ਤੇ ਅੱਜ ਫੇਰ ਅਸੀਂ ਆਪਣਾ ਕੰਮ ਕਰਨ ਦੇ ਆ ਤੇ ਫੇਰ ਮੁੰਡੇ ਲੈ ਕੇ ਡੱਕਣਾ ਆ ਗਏ ਅੱਜ ਕਿੰਨੇ ਮੁੰਡੇ ਗ੍ਰਿਫਤਾਰ ਕੀਤੇ ਪੁਲਿਸ ਨੇ ਪੁਲਿਸ ਨੇ 6-7 ਗ੍ਰਿਫਤਾਰ ਕੀਤੇ ਆ ਕੋਈ 10-12 ਭੱਜ ਗਿਆ ਜਿਹਦੀ ਬਕਾਦਾ ਵੀਡੀਓ ਪੁਲਿਸ ਨੂੰ ਦਿੱਤੀ ਆ ਨਹੀਂ ਆ ਸਦੇ ਇਹਨਾਂ ਦੇ ਘਰੋਂ ਇਹਨਾਂ ਦੇ ਹੋਟਲ ਚੋਂ 도ੜਿਆ ਤੇ ਉਹਦੀ ਵੀਡੀਓ ਵੀ ਬਣੀ ਆ ਪੁਲਿਸ ਨੇ ਉੱਥਾਂ ਹੀ ਚੁੱਕਿਆ ਬਕਾਇਦਾ ਦੀਆਂ ਹਰ ਅਸਲੇ ਦੀਆਂ ਜਦੋਂ ਜਿੱਥੇ ਜਿੱਥੇ ਗੋਲੀ ਚਲਾਈ ਆ ਸਾਰੀਆਂ ਇਹਦੀਆਂ ਪਤਾ ਨਹੀਂ ਐਡੀ ਇਹਨੂੰ ਕਹਦੀ سپورਟ ਆ ਇੱਕ ਇਹਦਾ ਰੀਡਰ ਆ ਐਸਐਸਪੀ ਦਾ ਉਹ ਇਹਦਾ ਸਕੇ ਮਾਮੇ ਦਾ ਮੁੰਡਾ ਹੱਡੀ ਉਹ ਪੇਸ਼ ਹੀ ਨਹੀਂ ਜਾਣਦਾ ਕਿਤੇ ਸ਼ਰਿਆਮ ਸਾਰੀ ਕਲੋਨੀ ਚ ਤੁਸੀਂ ਕਿਤੋਂ ਵੀ ਗਵਾਹ ਐ ਸਾਰੀ ਵੀ ਇੱਥੇ ਕਿਹੜਾ ਕੰਮ ਚੱਲਦਾ ਭਾਈ ਮੇਰਾ ਨਾਮ ਮੇਜਰ ਸਿੰਘ ਬਾਜਵਾ ਹਰਦ ਬਥਵਾਲੇ ਦਾ ਬਸਨੀਕਾ ਹੀ ਮੈਂ ਤੇ ਰਕਬਾ आले ਜਗਦਾ ਜਿੱਥੇ ਆਪਾਂ ਹੁਣ ਖੜੇ ਆ ਇਸੇ ਰਕਵੇ ਦੇ ਨਾਲ ਹੀ ਮੇਰਾ ਰੈਸਟੋਰੈਂਟ ਵੀ ਆ ਤੇ ਮੇਰਾ ਜਿਹੜਾ ਗਵੰਡੀ ਆ ਹਰਪਿੰਦਰ ਸਿੰਘ ਮਾਨ ਇਹਦਾ ਮਿੱਟੀ ਦਾ ਕਾਰੋਬਾਰ ਹੈ ਜੀ ਆ ਜਿੱਥੇ ਆਪਾਂ ਹੁਣ ਖਲੋਤੇ ਆ ਇਹ ਸਰਕਾਰੀ ਜੰਗਲਾਤ ਦੀ ਜਗ੍ਹਾ ਆ ਇਹ ਇੱਥੇ ਪਿਛਲੇ ਪਾਸੇ ਮੇਰੀ ਜ਼ਮੀਨ ਆ ਮੇਰੀ ਜ਼ਮੀਨ ਦੇ ਅਗਲੇ ਪਾਸੇ ਮਿੱਟੀ ਡੰਪ ਕਰਦਾ ਆ ਤੇ ਕਦੀ ਚੁੱਕ ਲੈਂਦਾ ਮਿੱਟੀ ਕਦੀ ਪਾ ਲੈਂਦਾ ਵਾ ਠੀਕ ਆ ਇਹਨੂੰ ਮੈਂ ਬੜੀ ਵਾਰੀ ਮਤਲਬ ਆ ਕੰਮ ਤੋਂ ਰੋਕਿਆ ਕਿ ਪਿਛਲੇ ਪਾਸੇ ਮੇਰੀ ਪ੍ਰਾਪਰਟੀ ਆ ਮੈਨੂੰ ਜਾਨੋ ਮੇਰਾ ਰਸਤਾ ਵੀ ਬੰਦ ਹੁੰਦਾ ਵਾ ਅੱਗੇ ਟੋਏ ਵੀ ਪਾ ਦਿੰਦਾ ਜੋ ਤੁਸੀਂ ਪਿਛੇ ਵੇਖ ਰਹੇ ਜੀ ਠੀਕ ਆ ਜੀ ਇਹ ਬਜਾਏ ਇਕ ਗੁਲਾਮਣਨ ਤੋਂ ਜਾਂ ਸਰਕਾਰੀ ਥਾਂ ਦੇ ਵਿੱਚ ਮਿੱਟੀ ਚੁੱਕਣ ਤੋਂ ਜਾਂ ਪਾਣ ਤੋਂ ਮੇਰੇ ਗੱਲ ਪੈਂਦਾ ਵਾ ਜਿਦਿ ਕੀ ਪਿਛਲੇ ਮਹੀਨੇ ਦੀ 5 ਤਰੀਕ ਨੂੰ ਇੱਕ ਵੀਡੀਓ ਹੋਈ ਆ ਮੰਨ ਲਓ ਵੀ ਇਹ ਮੇਰੇ ਰੈਸਟੋਰੈਂਟ ਦੇ ਬਾਹਰ ਜਾ ਕੇ ਵੀ ਮੇਰੇ ਹੱਥੀ ਪੈ ਰਹੇ ਨੇ ਠੀਕ ਹੈ ਜੀ ਉਹਦੀ ਦਰਖਾਸਤ ਇੱਕ ਚੱਲ ਰਹੀ ਆ ਅਫਸਰਾਂ ਕੋਲ ਜਿਹੜੀ ਆ ਸਰਕਾਰੀ ਜਗ੍ਹਾ ਦੀ ਦਰਬਾਰਤੋ ਕਰ ਰਿਹਾ ਵਾ ਇੱਥੇ ਇਹਦੀ ਵੀ ਬਣਦੀ ਕਾਰਵਾਈ ਕਰਨੀ ਚਾਹੀਦੀ ਜੰਗਲਾਂ ਤੋਂ ਵਿਭਾਗ ਨੂੰ ਵੀ ਇੱਥੇ ਧਿਆਨ ਦੇਣ ਦੀ ਲੋੜ ਆ ਠੀਕ ਹੈ ਜੀ ਤੇ ਮੈਂ ਇਹੋ ਮੰਗ ਕਰਦਾ ਵਾਂ ਵੀ ਜਦੋਂ ਵੀ ਮੈਂ ਇਹਨੂੰ ਸਰਕਾਰੀ ਥਾਂ ਤੇ ਮਿੱਟੀ ਲਾਣ ਤੋਂ ਜਾਂ ਚੁਕਣ ਤੋਂ ਮਨਾ ਕਰਦਾ ਆ ਇਹ ਮੈਨੂੰ ਤੇ ਮੇਰੇ ਰੈਸਟੋਰੈਂਟ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰਦਾ ਹੈ ਅੱਜ ਵੀ ਅੱਜ ਕੀ ਕਰ ਰਹੇ ਹੋ ਅੱਜ ਕਿੰਨਾ ਸਟ੍ਰੈਕਸ਼ਨ ਕਰ ਰਹੇ ਜਾਂ ਕੀ ਕਰ ਰਹੇ ਇੱਥੇ ਅੱਜ ਇੱਥੋਂ ਮਿੱਟੀ ਪੋਟ ਰਹੇ ਸੀਗੇ ਜਿਹੜੀਆਂ ਕਿ ਵੀਡੀਓ ਮੇਰੇ ਕੋਲ ਪਈਆਂ ਨੇ ਫੋਨ 'ਚ ਜਿਹੜੀਆਂ ਤੁਹਾਨੂੰ ਮੈਂ ਦੇ ਵੀ ਦਿਆਂਗਾ ਜੀ ਸਰਕਾਰੀ ਮਿੱਟੀ ਪੋਟ ਰਹੇ ਜਾਂ ਫਰੀ ਪੋਟ ਰਹੇ ਸਰਕਾਰੀ ਮਿੱਟੀ ਪੋਟ ਰਹੀ ਹੈ ਇੱਥੋਂ ਜੀ ਇਸ ਜਗ੍ਹਾ ਤੇ ਪਹਿਲਾਂ ਕੀ ਸੀ ਇੱਥੇ ਲੱਗੇ ਪੈਣ ਡਿਆ ਜੀ ਇੱਥੇ ਮਤਲਬ ਕੂੜਾ ਵਗੈਰਾ ਜਾਂ ਪਿੰਡਾਂ ਦਾ ਜਿੰਨਾ ਵਾਧਾ ਘਾਟਾ ਸਮਾਨ ਉਹੀ ਸੀਗਾ ਸਰਕਾਰੀ ਥਾਂ 'ਚ ਜਿਦਾ ਆ ਛੋਟੀ ਦਿੰਦੇ ਆ ਫਿਰ ਨੀਂਦੇ ਉੱਤੇ ਜਾਂ ਛੜਕ ਦੇ ਕੰਡੇ ਤੇ ਆਹੜੀ ਮਿੱਟੀ ਪਈ ਹੈ ਸਰਕਾਰੀ ਹੈ ਜਾਂ ਕਿੱਦਾਂ ਹਾਂਜੀ ਸਰਕਾਰੀ ਹੈਗਾ ਤੇ ਸਰਕਾਰੀ ਮਿੱਟੀ ਹੈ ਜੀ ਸਰਕਾਰੀ ਮਿੱਟੀ ਹੈ ਹਾਂਜੀ ਬੰਦੇ ਪਹਿਲਾਂ ਇਹਨਾਂ ਨੇ ਸੱਦੇ ਸੀਗੇ ਜੀ ਠੀਕ ਆ ਜਦੋਂ ਮੈਂ ਇਹਨਾਂ ਨੂੰ ਮਿੱਟੀ ਰੋਕਣ ਲਈ ਕਿਹਾ ਕਿ ਮਿੱਟੀ ਇਥੋਂ ਨਾ ਪੁੱਟੀ ਜਾਵੇ ਮੇਰੇ ਨਾਲ ਕੋਈ ਦੋ ਆਪਣੇ ਭੈਣ ਭਰਾ ਹੋਣਗੇ ਤੇ ਨਾ ਕਿਸੇ ਦੇ ਹੱਥ 'ਚ ਕੋਈ ਹਥਿਆਰ ਸੀਗਾ ਨਾ ਕਿਸੇ ਨੇ ਕੋਈ ਗੱਲ ਕਰੀ ਨਾ ਕੋਈ ਲਲਕਾਰਾ ਮਾਰਿਆ ਵਾ ਜੇ ਉਸ ਗੱਲ ਨੂੰ ਵੀ ਕਹਿੰਦਾ ਕਿ ਬੰਦਿਆਂ ਤੇ ਬੰਦੇ ਦੇ ਨਾਲ ਇੱਕ ਦੋ ਬੰਦੇ ਤਾਂ ਵੈਸੇ ਆ ਹੀ ਜਾਂਦੇ ਨੇ ਜੀ ਠੀਕ ਆ ਨਾ ਕਿਸੇ ਨੇ ਕਿਸੇ ਨੂੰ ਗੱਲ ਕੀਤੀ ਐ ਤੇ ਨਾ ਕੋਈ ਹਥਿਆਰ ਨਾ ਇਨੂੰ ਮੇਰੇ ਤੋਂ ਐਸੀ ਗਲਤੀ ਤਕਲੀਫ ਆ ਗਈ ਇਹ ਮੈਨੂੰ ਮਿੱਟੀ ਲਾਣ ਤੋਂ ਜਾਂ ਪੁੱਟਣ ਤੋਂ ਰੋਕਦਾ ਵਾ ਤੇ ਇਹ ਕਦੀ ਫਿਰ ਮੈਨੂੰ ਬਦਨਾਮ ਕਰਦਾ ਕਦੀ ਮੇਰੇ ਰੈਸਟੋਰੈਂਟ ਨੂੰ ਅਨਾਮ ਕਰਦਾ ਤੇ ਕੁਝ ਦਿਨ ਪਹਿਲਾਂ ਇਹਨੇ ਮੇਰੇ ਨਾਲ ਹੱਤਪਾਈ ਵੀ ਕੀਤੀ ਆ ਰੈਸਟੋਰੈਂਟ ਦੇ ਬਾਹਰ ਜਿਹੜੀ ਵੀਡੀਓ ਗੋਲ ਗਈ ਹੈ ਜੀ ਦੇਖੋ ਗੋਲੀ ਚੱਲਣ ਦੀ ਆਵਾਜ਼ ਜਾਂ ਤਾਂ ਕੋਈ ਗੋਲੀ ਚਲਾਉਂਦਾ ਦਿਖਦਾ ਹੋਏ ਠੀਕ ਹੈ ਜੀ ਹੋ ਸਕਦਾ ਪਟਾਕਾ ਵੀ ਹੋ ਸਕਦਾ ਬੋਲਡ ਦਾ ਪਟਾਕਾ ਹੋ ਸਕਦਾ ਦੂਜਾ ਪਟਾਕਾ ਵੀ ਹੋ ਸਕਦਾ ਜਾਂ ਇਹਨਾਂ ਵੱਲੋਂ ਵੀ ਚਲਾਈ ਗਈ ਹੋ ਸਕਦੀ ਆ ਜਾਂ ਤਾਂ ਕੋਈ ਲੱਭਦੀ ਪਈ ਬੱਟ ਮਾਰਦੇ ਹਾਂ ਉਹ ਦੇਖੋ ਇਹ ਮੇਰੇ ਰੈਸਟੋਰੈਂਟ ਦੇ ਬਾਹਰ ਮੇਰੇ ਵਾਲੇ ਪਾਸੇ ਆ ਗਏ ਤੋੜ ਬੰਗਾ ਰਹੇ ਸੀਗੇ ਠੀਕ ਆ ਤੇ ਬਾਕੀ ਗੋਲੀ ਜਿਹੜੀ ਚੱਲਣ ਦੀ ਗੱਲ ਹੈ ਉਹ ਝੂਠੀ ਹੈ ਜੀ ਗਵਾਂਡੀ ਨੇ ਜੀ ਇੱਕ ਦਿਨ ਆ ਹਰਕਮਲ ਆ ਤੇ ਇੱਕ ਦਿਨ ਆ ਹਰਮਿੰਦਰ ਸਿੰਘ ਹਰਪਿੰਦਰ ਸਿੰਘ ਮਾਨ ਆ ਤੇ ਇਹਨਾਂ ਦੀ ਆਪਸੀ ਕੰਧ ਸਾਂਝੀ ਆ ਤੇ ਇਹਨਾਂ ਦੀ ਕੋਈ ਮਤਲਬ ਆਣ ਗਵਾਂਡ ਦੇ ਤੌਰ ਤੇ ਜਿਵੇਂ ਕੋਈ ਹੈਗਾ ਰੰਜੇਸ਼ ਤੇ ਦੋਨੇ ਪਾਰਟੀਆਂ ਇੱਕ ਦੂਜੇ ਤੇ ਅਲੀਗੇਸ਼ਨ ਲਾ ਰਹੀਆਂ ਨੇ ਜਿਹਦੀ ਅਸੀਂ ਮੌਕੇ ਤੇ ਜਾ ਕੇ ਅਸੀਂ ਜਿਹੜੇ ਉੱਥੇ ਵੈਰੀਫਾਈ ਕੀਤਾ ਹੈ ਏ ਜੋ ਵੀ ਗਾਹ ਜਿਹੜੀ ਆਊਗਾ ਤੱਥ ਸਾਹਮਣੇ ਆਉਣਗੇ ਉਸ ਮਾਰੇ ਕਾਨੂੰਨੀ ਕਾਰਵਾਈ ਕੀਤੀ ਕੋਈ 12 ਬੰਦੇ ਵੀ ਆਏ 12 ਬੰਦੇ ਜਿਹੜਾ ਹਰਕਮਨ ਸਿੰਘ ਉਹਦਾ ਰੈਸਟੋਰੈਂਟ ਹੈ ਜੀ ਉਥੇ ਬੰਦੇ ਸੀਗੇ ਹੀ ਲਿਆਂਦੇ ਉਹਨਾਂ ਨੂੰ ਵੈਰੀਫਾਈ ਕਰ ਰਹੇ ਆ ਕੀ ਕਾਰਵਾਈ ਕੀਤੀ ਜਾ ਰਹੀ ਉਹਨਾਂ ਨੂੰ ਤਸਦੀਕ ਕਰਦੇ ਆ ਵੀ ਉਹ ਗਾਹਕ ਸੀ ਲੜਨ ਦੀ ਨੀਤ ਨਾਲ ਆਏ ਸੀ ਕਿਹੜੀ ਨਾ ਆਏ ਸੀ ਉਹ ਫਿਰ ਜਦੋਂ ਕੋਈ ਤੱਥ ਸਾਹਮਣੇ ਆਉਣਗੇ ਫਿਰ ਉਸ ਨੂੰ ਉਹਨਾਂ ਨੂੰ ਵੈਰੀਫਾਈ ਕਰਕੇ